ਲਓ ਜੀ ਬਾਈ ਜੀ, ਤੁਸੀਂ ਦੇਖ ਸਕਦੇ ਹੋ ਪਿਓਰ ਕੁਆਲਿਟੀ ਦੇ ਵਿੱਚ ਇੱਕ ਨੰਬਰ ਤੋਂ ਇੱਕ ਨੰਬਰ ਦੇ ਬੱਚੇ ਦਿਖਾ ਰਿਹਾ ਤੁਹਾਨੂੰ। ਆਹ ਬੱਕਰੀ ਦੇ ਬੱਚੇ ਨੇ ਬਾਈ, ਆਹ ਦੇਖੋ ਇੱਕ ਨੰਬਰ, ਛੱਡ ਦੋ ਛੱਡ ਦੋ ਛੱਡ। ਇੱਕ ਨੰਬਰ ਬੱਚੇ ਨੇ ਬਾਈ। ਕੰਨ ਦਿਖਾ ਸਕਦੇ ਹੋ ਤੁਸੀਂ ਇਹਨਾਂ ਦੇ, ਹਾਈਟ ਦੱਸ ਸਕਦੇ ਹੋ ਬੱਚਿਆਂ ਦੇ, ਹਲੇ ਬੱਚੇ ਨੇ। ਬਾਕੀ ਆਹ ਬੱਕਰੀ ਦੇ ਬੱਚੇ ਨੇ ਵੀਰੇ ਇਹ। ਇਹਦੀ ਘੱਟ ਤੋਂ ਘੱਟ ਮੇਰੇ ਹਿਸਾਬ ਦੇ ਵਿੱਚ ਚਾਲੀ ਪਲੱਸ ਹਾਈਟ ਆ ਬੱਕਰੀ ਦੀ, ਆਪਾਂ ਦੇਖ ਸਕਦੇ ਹਾਂ ਵੀਰੇ। ਬਾਕੀ ਤੁਹਾਡੇ ਕੋਲ ਨੰਬਰ ਆ ਗਿਆ ਬਾਈ, ਜੇ ਕਿਸੇ ਨੂੰ ਬੱਕਰੀਆਂ ਦੇ ਬੱਚੇ ਚਾਹੀਦੇ ਹੋਣ ਇਹ ਆਪਾਂ ਬਾਈ ਤੁਹਾਨੂੰ ਇਹ ਨੰਬਰ ਵੀਡੀਓ ਨਹੀਂ ਰੁਕੀ ਬਣਾਉਣਾ।
ਬੱਚਿਆਂ ਦੀ ਯਾਰ।
ਤੇ ਬਾਕੀ ਵੀਰ ਤੁਸੀਂ ਦੇਖ ਸਕਦੇ ਹੋ ਨੰਬਰ ਤੁਹਾਡੇ ਵੀ ਆ ਗਿਆ ਬਾਈ। ਇਹ ਬਾਈ ਨੇ ਜਿਹੜੇ ਕਿ ਖਲੀਫੇ ਬੱਕਰੀਆਂ ਰੱਖਣ ਵਾਲੇ ਬੰਦੇ ਨੇ, ਬਹੁਤ ਵਧੀਆ ਬਾਈ ਦਾ ਇੱਕ ਨੰਬਰ ਅਸੀਂ ਬੱਕਰੀਆਂ ਦੇ ਵਿੱਚ ਆਏ, ਤੁਸੀਂ ਬੱਕਰੀਆਂ ਦੇਖ ਸਕਦੇ ਹੋ ਬਾਈ ਦੇ ਇੱਜੜਾ ਬਾਈ ਵਧੀਆ ਐਨ ਕੁਆਲਿਟੀ ਦਾ ਇੱਜੜਾ ਬਾਈ ਲਵੇ। ਇੱਕ ਤੋਂ ਇੱਕ ਬੱਕਰੇ ਰੱਖੇ ਹੋਏ ਨੇ ਬਾਈ ਲਵੇ ਤੇ ਇੱਕ ਤੋਂ ਇੱਕ ਬੱਕਰੀ ਆ ਬਾਈ ਲਵੇ। ਤੁਸੀਂ ਦੇਖ ਸਕਦੇ ਹੋ ਬਾਈ ਪੁਰਾਣੇ ਬਾਈ ਕੰਮ ਕਰਦੇ। ਵੀਰ ਜੀ, ਕਿੰਨਾ ਟਾਈਮ ਹੋ ਤੁਹਾਨੂੰ ਕੰਮ ਕਰਦੇ ਨੂੰ ਇਹ?
ਬਚਪਨ ਤੋਂ ਹੀ ਕਰਦੇ ਹਾਂ।
ਬਚਪਨ ਦੀ ਕਰਦੇ ਹੋ ਜੀ?
ਇਸੇ ਕੰਮ ਚ ਆਪਾਂ।
ਤੇ ਬਾਕੀ ਜਿਹੜਾ ਮਤਲਬ ਕਿ ਹੁਣ ਜਿਹੜਾ ਦੌਰ ਚੱਲ ਰਿਹਾ ਬੱਕਰੀਆਂ ਦਾ, ਤੁਹਾਡੇ ਹਿਸਾਬ ਦੇ ਵਿੱਚ ਕੀ ਦਾ ਦੌਰ ਚੱਲ ਰਿਹਾ ਜੀ ਇਹ?
ਹੂੰ। ਹੁਣ ਤਾਂ ਮਾਹੌਲ ਮਾੜਾ ਚੱਲ ਰਿਹਾ ਸਮਾਂ ਜਿਹੜਾ ਹੁਣ ਜਿਹੜਾ ਵਾਤਾਵਰਨ ਸਹੀ ਨਹੀਂ ਹੈਗਾ ਮਾਲ ਦਾ, ਕਿਸੇ ਦਾ ਵੀ, ਫਸਲਾਂ ਦਾ ਵੀ, ਸਾਰੇ ਕਾਸੇ ਦਾ ਠੀਕ ਨਹੀਂ ਹੈਗਾ ਇਹ ਮਾਹੌਲ ਦਾ ਜਿਹੜਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਨਹੀਂ, ਜੇ ਆਪਾਂ ਕੋਈ ਨਵਾਂ ਬੰਦਾ ਹੁਣ ਕੋਈ ਬੰਦਾ ਕੰਮ ਚਾਹੇ ਵੀ ਬੱਕਰੀਆਂ ਨਵਾਂ ਕੰਮ ਕਰੀਏ ਆਪਾਂ, ਬੰਦਾ ਨਵਾਂ ਕੰਮ ਕਰ ਸਕਦਾ ਜੀ ਇਹ?
ਹਾਂ ਹਾਂ, ਕਰ ਸਕਦਾ ਹੈ, ਗੌਰ ਹੁੰਦੀ ਹੈ ਬੱਚੇ ਨੂੰ।
ਪ੍ਰੋਫਿਟ ਹੈਗੀ ਆ ਬਾਈ ਇਹ 'ਚ?
ਹਾਂ, ਪ੍ਰਾਪਤ ਹੈਗੀ ਹਾਂ।
ਤੁਸੀਂ ਦੇਖ ਸਕਦੇ ਹੋ ਬਾਈ, ਬਾਈ ਨੇ ਦੱਸਿਆ ਕਿ ਬਾਈ ਪ੍ਰੋਫਿਟ ਬਹੁਤ ਹੈ ਇਹ 'ਚ।
ਮਿਹਨਤ ਕਰੂ ਬੰਦਾ।
ਜੇ ਕੋਈ ਜੇ ਕੋਈ ਨਵਾਂ ਬੰਦਾ ਕੋਈ ਕੰਮ ਕਰਨਾ ਚਾਹੁੰਦਾ ਹੈ ਤੇ ਬਾਈ ਚੰਗੀ ਬਰੀਡ ਦਾ ਕੰਮ ਪਸ਼ੂ ਰੱਖਿਆ ਕਰੋ ਤੇ ਚੰਗੀ ਬਰੀਡਰ ਮਾਲ ਦੇ ਵਿੱਚ ਰੱਖਿਆ ਕਰੋ ਬਾਈ। ਆਹ ਤੁਸੀਂ ਦਿਖਾਏ ਨੇ ਤੁਹਾਨੂੰ ਬੱਚੇ। ਜੇ ਕਿਸੇ ਵੀਰ ਨੂੰ ਬੱਚੇ ਚਾਹੀਦੇ ਹੋਣ ਤਾਂ ਬਾਈ ਜੀ ਤੁਹਾਡੇ ਲਈ ਨੰਬਰ ਸਾਡਾ ਆ ਗਿਆ, ਤਾਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਬਾਈ ਦਾ ਰੇਟ ਆਪਾਂ ਪੁੱਛਾ ਸਕਦੇ ਹਾਂ ਵੀ ਵੀ ਕੀ ਮਿਲ ਕੇ, ਬਾਕੀ ਰੇਟ ਯਾਰ ਮਿਲ ਕੇ ਹੋ ਸਕਦਾ ਹਨਾ।
ਆਦਾ ਬੰਦਾ ਮੌਕੇ ਤੇ ਫਿਰ ਹੋ ਜਾਂਦਾ।
ਚਲੋ ਮਿਲ ਕੇ ਰੇਟ ਕਰ ਲਾਂਗੇ ਆਪਾਂ। ਸੋ ਬਾਈ ਜੇ ਕਿਸੇ ਨੂੰ ਰੱਖਣ ਵਾਸਤੇ ਬੱਚੇ ਚਾਹੀਦੇ ਹੋਣ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਦੇਖਦਾ ਮਾਲ ਬਾਈ ਦੇ ਬਹੁਤ ਹੈ ਕਿ ਮਾਲ ਇੱਕ ਤੋਂ ਇੱਕ ਬਾਈ ਦੇ ਬਰੀਡ ਹੈ ਤੇ ਵਧੀਆ ਬੱਕਰੀਆਂ ਦੇ ਬੱਕਰੇ ਰੱਖੇ ਹੋਏ ਨੇ ਬਾਈ ਨੇ। ਸੋ ਬਾਈ ਧੰਨਵਾਦ, ਮਿਲਦੇ ਹਾਂ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ ਜੀ।